Lal, Vigilant Citizens Group, BKU Bhupinder Mann Group, CPI Mohali unit ਅਤੇ ਪੰਜਾਬ ਗਵਰਨਮੈਂਟ EMPLOYEES union ਸ਼ਾਮਲ ਹੈ। ਉਹਨਾਂ ਸਾਰਿਆਂ ਦਾ ਇੱਕ ਸਾਂਝਾ ਡੈਲੀਗੇਸ਼ਨ ਪਰਸੋਂ ਇੱਕ ਵੱਖਰੇ ਮਾਮਲੇ 'ਚ ਵਿਜੀਲੈਂਸ ਬਿਊਰੋ ਦੇ ਮੁਖੀ ਵਰਿੰਦਰ ਸ਼ਰਮਾ ਜੀ ਨੂੰ ਵੀ ਮਿਲਿਆ ਸੀ। ਉਹਨਾਂ ਨੂੰ ਦੱਸਿਆ ਗਿਆ ਸੀ ਕਿ ਦਲਿਤ ਮਾਮਲੇ ਤੇ ਜਿਹੜਾ ਪਰਚਾ ਦਰਜ balbir Singh aalmpur ਵਿਰੁੱਧ ਕੀਤਾ, ਉਹ ਬਿਲਕੁਲ ਨਿਰਾਧਾਰ ਤੇ ਝੂਠਾ ਹੈ। ਉਸ ਦੇ ਪਿੱਛੇ ਤੁਹਾਨੂੰ ਮਿਸਗਾਈਡ ਕਰਨ ਲਈ ਸਬ ਇੰਸਪੈਕਟਰ ਰਣਜੀਤ ਸਿੰਘ ਤੇ ਉਸ ਦੇ ਰਿਸ਼ਤੇਦਾਰ, ਜੋ ਕਿ ਦਿੱਲੀ ਦੇ ਵਿੱਚ ਪੋਸਟਡ ਹੈ, IAS allied ਅਧਿਕਾਰੀ ਹੈ, ਉਹ ਸ਼ਾਮਲ ਹੈ। ASI Ranjit Singh ਦੇ ਦੋ ਭਰਾ, ਸਕਾ ਭਰਾ ਦਲਜੀਤ ਸਿੰਘ ਮਾਸਟਰ ਤੇ ASI Randhir Singh ਤਾਏ ਦਾ ਮੁੰਡਾ, ਉਹ ਜਾਅਲੀ ਸਰਟੀਫਿਕੇਟਾਂ ਤੇ ਭਰਤੀ ਹੋਏ ਨੇ ਸਰਕਾਰੀ ਨੌਕਰੀਆਂ 'ਚ। ਇਸ ਕਾਰਨ ਇਸ ਸ਼ਖਸ ਨੇ ਸਾਰੀ ਵਿਜੀਲੈਂਸ ਬਿਊਰੋ ਨੂੰ ਮਿਸਗਾਈਡ ਕਰਕੇ ਗਲਤ ਪਰਚਾ ਦਰਜ ਕਰਾ ਕੇ ਦਲਿਤ ਸਮੁਦਾਇ ਨਾਲ ਧੱਕਾ ਕੀਤਾ। ਇਸ ਗੱਲ ਨੂੰ ਸੁਣਨ ਤੋਂ ਬਾਅਦ ਸਾਨੂੰ ਜੋ ਸੂਤਰਾਂ ਨੇ ਦੱਸਿਆ, ਫਰਸਟ ਹੈਂਡ ਇਨਫੋਰਮੇਸ਼ਨ ਪ੍ਰਾਪਤ ਹੋਈ ਕਿ ਵਿਜੀਲੈਂਸ ਬਿਊਰੋ ਦੇ ਚੀਫ ਡਾਇਰੈਕਟਰ ਵਰਿੰਦਰ ਸ਼ਰਮਾ ਨੇ ਸਾਰੇ ਮਾਮਲੇ ਨੂੰ ਰੀ ਐਗਜ਼ਾਮਿਨ ਕਰਨ ਲਈ ਡਾਇਰੈਕਟਰ ਰਾਹੁਲ ਐਸ IPS ਦੀ ਡਿਊਟੀ ਲਾ ਦਿੱਤੀ ਹੈ। ਮਾਮਲੇ ਅਸੀਂ ਬਹੁਤ ਚੁੱਕਣੇ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਇਹ ਵੀ ਤੈਅ ਕਰਨਾ ਹੈ ਕਿ ਕਿਹੜੇ ਕਿਹੜੇ ਬੇਈਮਾਨ ਅਧਿਕਾਰੀਆਂ ਦੇ ਵਿਰੁੱਧ ਧਰਨੇ ਪ੍ਰਦਰਸ਼ਨ ਕੀਤੇ ਜਾਣ, ਲਾਮਬੰਦ ਕੀਤਾ ਜਾਏ ਲੋਕਾਂ ਨੂੰ, ਲਾਮਬੰਦ ਕੀਤਾ ਜਾਏ ਪੀੜਤਾਂ ਨੂੰ। ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਤਰੀਕਾਂ ਦੇ ਮੁਤਾਬਕ ਦੱਸਿਆ ਜਾਏਗਾ। ਕਹਿੰਦਾ ਚੱਲਾਂ ਕਿ ਅਕਲੋਂ ਅੰਨੇ, ਸ਼ਕਲੋਂ ਅੰਨੇ ਨਹੀਂ ਕਹਿ ਰਿਹਾ, ਨਾਲ ਵੱਖਰੇ ਤੌਰ ਤੇ ਅਦਾਲਤੀ ਲੜਾਈ ਸ਼ੁਰੂ ਕਰ ਦਿੱਤੀ ਗਈ ਹੈ। ਉਸ ਦੇ ਲਈ ਪਹਿਲੀ ਤਰੀਕ 4/3/2024 ਨੂੰ ਹੈ ਤੇ ਜਲਦ ਸਾਡੀਆਂ ਗਵਾਹੀਆਂ ਹੋਣ ਤੋਂ ਬਾਅਦ ਜੱਜ ਸਾਹਿਬ ਉਮੀਦ ਹੈ ਇਸ ਵੱਡੇ ਪੱਤਰਕਾਰ ਦੀ ਤਲਬੀ ਕਰਨਗੇ। ਨਾਓ ਆਰ ਟੇਕ, ਸਾਡਾ ਕੀ ਮੰਨਣਾ ਇਹ ਸਭ ਲਈ ਹੈ ਕਿ